ਆਪਣੇ ਘਰ ਦੀ ਗੱਲ ਨਾ ਬੰਦਾ ਆਪਣੇ ਘਰ ਰੱਖੇ, ਪਰ ਇਹਨਾਂ ਨੂੰ ਹੈ ਹੀ ਨਹੀਂ ਮਾਸਾ ਵੀ। ਆਪਣੇ ਸਮਝਣ ਦੇ ਫਿਰ ਹੀ ਆ।
ਇਹ ਹੁਣ ਸਾਰਿਆਂ ਨੂੰ ਦੱਸੀ ਜਾਣ ਡਈ ਆ ਕਿ ਸੋਨਾ ਰੁਪਿੰਦਰ ਨੇ ਤੇ ਲਵਲੀ ਨੇ ਖਾ ਲਿਆ ਵਾ, ਤੇ ਜਾਂ ਤੇਰੀ ਮੰਮੀ ਨੇ ਖਾ ਲਿਆ, ਤੇ ਚੁੱਪ ਕੀਤੀ ਰਵੇ ਹਾਂ।
ਨਾ ਘਰ ਕਿੰਨੇ ਆਉਣਾ ਸੀਗਾ? ਚਾਹ ਬਣਾਈ ਸੀ ਤੇ ਮੈਂ ਤੇ ਤੇਰੇ ਡੈਡੀ ਨੇ ਚਾਹ ਪੀਤੀ ਆ, ਉਹ ਕੱਪ ਪਏ ਆ ਧੋਣ ਵਾਲੇ ਉੱਥੇ।
ਉਹ ਮਾਤਾ, ਸਿਆਣੀ ਪੈਣੀ ਤੂੰ ਹੈਗੀ ਆ, ਫੇਰ ਝੂਠ ਮਾਰੀ ਜਾਣ ਡਈ ਆ। ਸਿੱਧਾ ਕਹਿ ਹਾਂ ਵੀ ਮਾਸੀ ਤੇਰੀ ਆਈ ਸੀ। ਅਜੇ ਤੇ ਰੁਪਿੰਦਰ ਨੇ ਵੇਖ ਵੀ ਲਿਆ।
ਮੰਮੀ, ਤੁਸੀਂ ਮਾਸੀ ਨੂੰ ਰਾਤ ਰੱਖ ਲੈਂਦੇ, ਮੈਂ ਵੀ ਮਿਲ ਲੈਂਦੀ। ਮੈਨੂੰ ਚਿਰ ਤਾਂ ਲੱਗ ਗਿਆ, ਮੈਨੂੰ ਸਿੰਮੀ ਨੇ ਬਿਠਾ ਲਿਆ। ਉਹ ਤੇ ਸਗੋਂ ਮੈਨੂੰ ਕਹਿਣ ਡਈ ਸੀ ਕਿ ਘਰ ਚੱਲੀਏ।
ਉਹਨੂੰ ਤੇ ਮੈਂ ਇੰਨਾ ਕੀ ਕਿਹਾ, ਮੈਂ ਕਿਹਾ ਪਤਾ ਨਹੀਂ ਪਾਮਾ, ਮੈਨੂੰ ਟੈਨਸ਼ਨ ਜੀ ਬੜੀ ਆ। ਆਂਦੀ, ਭੈਣ ਮੈਨੂੰ ਦੱਸ ਕੀ ਟੈਨਸ਼ਨ ਆ? ਫੋਨ ਦੇ ਵਿੱਚ ਤੈਨੂੰ ਮੈਂ ਦੱਸਿਆ ਨਾ। ਆਂਦੀ ਰਾਤ ਪਤਾ ਨਹੀਂ ਮੈਂ ਕਿੱਦਾਂ ਕੱਢੀ।
ਮੇਰੀ ਗੱਲ ਸੁਣ, ਤੇਰੀ ਤਾਂ ਅੱਜ ਮਾਸੀ ਆਈ ਸੀ ਤੇ ਮਿਲ ਕੇ ਨਹੀਂ ਗਈ ਤੈਨੂੰ? ਉਹਦਾ ਤੇ ਪਿਆਰ ਹੀ ਬੜਾ ਸੀ ਤੇਰੇ ਨਾਲ।
ਜੇ ਮੰਮੀ ਤੇ ਮਾਸੀ ਚੁਗਲੀਆਂ ਕਰਨ ਡੀਆਂ ਸੀ ਨਾ, ਤੇ ਉਹ ਸੱਚੀਆਂ ਹੀ ਗੱਲਾਂ ਕਰਨ ਡੇ ਸੀ। ਜੋ ਜੋ ਤੁਸੀਂ ਉਹਨਾਂ ਨਾਲ ਕੀਤਾ ਵਾ ਨਾ, ਉਹਨਾਂ ਨੇ ਤੇ ਦੱਸਣਾ ਹੀ ਆਪਣੀ ਭੈਣ ਨੂੰ, ਹੋਰ ਕਿਹਨਾਂ ਦੁੱਖ ਫੋਲਣ।
ਮਾਸੀ ਆਈ ਸੀ ਘਰ ਤੇ ਮੰਮੀ ਨੇ ਜਿੰਨੀ ਵੀ ਹੱਡ ਪੀਤੀ ਆ ਨਾ ਘਰ ਦੀ, ਸਾਰੀ ਉਹਨੂੰ ਦੱਸਤੀ।